ਵੇਖੋ ਜੀ, ਗੱਲ ਤੇ ਇਹ ਆ ਵੀ ਸਰਕਾਰਾਂ ਪਹਿਲੋਂ ਵੀ ਗਈਆਂ ਤੇ ਸਰਕਾਰ ਇਹੀ ਆਪ ਹੀ ਲੈ ਕੇ ਆਂਦੀ ਤੇ ਚੁਣੀ ਵੀ ਬੜੇ ਮਾਨ ਤਾਨ ਨਾਲ, ਤੇ ਸਭ ਤੋਂ ਵੱਧ ਜਿਹੜੇ ਲੱਡੂ ਆ ਸਾਡੇ ਮਹਿਕਮੇ ਨੇ ਵੰਡੇ ਵੀ ਸਾਡੀ ਆਮ ਪਾਰਟੀ ਦੀ ਸਰਕਾਰ ਆ ਗਈ, ਸਾਡਾ ਕੋਈ ਮਸਲਾ ਹੱਲ ਹੋ ਜੂ। ਮਸਲਾ ਸਾਡਾ ਇਹ ਆ ਵੀ ਕੱਚੇ ਮੁਲਾਜ਼ਮ ਪੱਕੇ ਕਰੋ, ਤੇ ਪੰਦਰਾਂ ਸਾਲ ਸਾਨੂੰ ਹੋ ਗਏ ਅਸੀਂ ਘੱਟ ਤਨਖਾਹਾਂ ਲੈ ਕੇ ਤੇ ਬੁਰੇ ਹਾਲਾਤ ਵਾ ਸਾਡੇ ਘਰਾਂ ਦੇ। ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਆਉਣ ਸਾਰ ਜਿਹੜੇ ਮੁਲਾਜ਼ਮ ਪੱਕੇ ਕੀਤੇ ਜਾਣਗੇ। ਹੁਣ ਇੱਕ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ ਉੱਥੇ, ਤੇ ਉਹਨਾਂ ਨੇ ਅਧਿਕਾਰੀਆਂ ਨੂੰ ਕਹਿਤਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੇ ਮੁਲਾਜ਼ਮ ਠੇਕੇ ਤੇ ਆ, ਠੇਕੇਦਾਰ ਬਾਹਰ ਕਰਕੇ ਇਹਨਾਂ ਨੂੰ ਪੱਕੇ ਕੀਤਾ ਜਾਏ। ਪਰ ਉਹ ਅਧਿਕਾਰੀ ਜਿਹੜੇ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ, ਨਾ ਤਾਂ ਟਰਾਂਸਪੋਰਟ ਮੰਤਰੀ ਸਾਹਿਬ ਮੰਨਦੇ ਇਹ ਗੱਲ ਨੂੰ। ਤੇ ਹੁਣ ਅੱਕ ਹਾਰ ਕੇ ਅਸੀਂ ਸਟ੍ਰਾਈਕ ਕਰਤੀ ਆ, ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਆ। ਤੇ ਕੱਲ ਨੂੰ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਅਸੀਂ ਘਿਰਾਓ ਕਰਾਂਗੇ ਚੰਡੀਗੜ੍ਹ, ਉਹਨਾਂ ਨੂੰ ਪੁੱਛਾਂਗੇ ਵੀ ਸਾਨੂੰ ਤੁਸੀਂ ਜਿਹੜਾ ਕਿਹਾ ਵੀ ਪੱਕੇ ਕਰਾਂਗੇ ਤੇ ਥੱਲੇ ਕਰਦੇ ਨਹੀਂ ਕਿ ਜਾਂ ਸਾਡੇ ਨਾਲ ਮਖੌਲ ਕਰਦੇ ਜੇ। ਇਹਦਾ ਕਰਕੇ ਮ- ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਸਾਡਾ ਕੋਈ ਮਸਲਾ ਹੱਲ ਕਰੋ।
ਨੈਕਸਟ ਸਟੈਪ?
ਅਗਲਾ ਸਟੈਪ ਫਿਰ ਹੜਤਾਲ ਲੰਬੀ ਵੀ ਜਾ ਸਕਦੀ ਆ ਤੇ ਮੋਰਚਾ ਜਿਹੜਾ ਉੱਥੇ ਪੱਕਾ ਵੀ ਹੋ ਸਕਦਾ।
ਬਲਜੀਤ ਸਿੰਘ ਗਿੱਲ।
ਕੁਲਜੀਤ ਜੀ, ਅਹ ਅੱਜ ਕਿਹੜੇ ਕਿਹੜੇ ਅਹ ਜਿਹੜੀ ਯੂਨਿਟ ਦੀ ਹੜਤਾਲ ਆ, ਕਿੰਨੇ ਦਿਨ ਦੀ ਹੜਤਾਲ ਆ ਔਰ ਕਿਉਂ?
ਵੇਖੋ ਜੀ, ਪੰਜਾਬ ਰੋਡ ਇਹ ਪਨਬਸ ਪੀਆਰਟੀਸੀ ਦੀ ਹੜਤਾਲ ਆ। ਇਹ ਕੁੱਲ ਸਤਾਈ ਡਿਪੂਆਂ ਦੀ ਹੜਤਾਲ ਆ। ਅੱਜ ਸਤਾਈ ਡਿਪੂ ਜਿਹੜੇ ਬੰਦ ਆ, ਔਰ ਉਹ ਮੁੱਖ ਮੰਤਰੀ ਸਾਹਿਬ ਨਾਲ ਪਹਿਲਾਂ ਮੀਟਿੰਗਾਂ ਵੀ ਹੋਈਆਂ ਸਾਡੀਆਂ, ਔਰ ਇੱਕ ਇੱਕ ਮਹੀਨੇ ਦਾ ਇੱਕ ਮਹੀਨੇ ਦਾ ਉਹਨਾਂ ਟਾਈਮ ਲਿਆ ਸੀ। ਅੱਜ ਪੰਜ ਛੇ ਮਹੀਨੇ ਹੋ ਗਏ ਆ, ਉਹ ਸਾਡੀਆਂ ਮੰਗਾਂ ਤੇ ਕੋਈ ਉਹਨਾਂ ਗੌਰ ਨਹੀਂ ਕੀਤੀ। ਫਿਰ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸਾਡੀ, ਔਰ ਉਹਦੇ ਵਿੱਚ ਵੀ ਪਹਿਲਾਂ ਅਸੀਂ ਨੋਟਿਸ ਦਿੱਤੇ ਆ ਐਮਐਲਏ ਨੂੰ, ਮੰਗ ਪੱਤਰ ਵੀ ਦਿੱਤੇ ਆ ਮੰਤਰੀਆਂ ਨੂੰ, ਔਰ ਉਹਦੇ ਵਿੱਚ ਵੀ ਕੋਈ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ। ਖੁ- ਸਗੋਂ ਐਵੇਂ ਜਿਸ ਤਰ੍ਹਾਂ ਮਖੌਲ ਜੇ ਕਰੀਦੇ, ਇਦਾਂ ਦੀ ਉਹਨਾਂ ਨੇ ਗੱਲ ਕੀਤੀ ਆ। ਇਸ ਕਰਕੇ ਬਾਕੀ ਜਿਹੜੀ ਪਾਲਿਸੀ ਬਣਾਈ ਉਹਨਾਂ ਨੇ, ਉਹ ਵੀ ਕੋਈ ਮਤਲਬ ਟਰਕਾਉਣ ਜੀ ਵਾਲੀ।